ਲਾਗੇ ਕਰੋ।
ਟਰੈਕਟਰ ਨਾਲ, ਟਰੈਕਟਰ ਨਹੀਂ ਪਾ ਕੇ ਆ ਕਿਸੇ ਨੇ।
ਟਰੈਕਟਰ ਨਾਲ ਮਾਰਨਾ।
ਨਹੀਂ, ਇੱਧਰ।
ਦੋ ਜਣੇ, ਦੋ ਜਣੇ ਹੀ ਆ।
ਕਪੂਰਥਲਾ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਇੱਕ ਪਾਸੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ ਅਤੇ ਪਿੰਡ ਵਿੱਚ ਰਹਿ ਰਹੇ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕਰੀਏ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਕਬੀਰਪੁਰ ਦੀ, ਜਿੱਥੇ ਅੱਜ ਇੱਕ ਆਟਾ ਚੱਕੀ ਦੀ ਛੱਤ ਡਿੱਗ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਲਗਾਤਾਰ ਕਈ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਇਹ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਛੱਤ ਡਿੱਗਣ ਕਾਰਨ ਚੱਕੀ ਅੰਦਰ ਕੰਮ ਕਰ ਰਹੇ ਮਾਂ ਪੁੱਤ ਮਲਬੇ ਹੇਠਾਂ ਦੱਬ ਗਏ, ਜਿਨ੍ਹਾਂ ਨੂੰ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਜਾ ਰਿਹਾ ਹੈ। ਗਨੀਮਤ ਇਹ ਰਹੀ ਕਿ ਇਸ ਘਟਨਾ ਦੇ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਂ ਪੁੱਤ ਹਲਕੀਆਂ ਸੱਟਾਂ ਲੱਗਣ ਕਾਰਨ ਜ਼ਖਮੀ ਜ਼ਰੂਰ ਹੋਏ ਨੇ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਘਟਨਾ ਹੋਈ ਹੈ ਜੀ?
ਭਾਜੀ, ਅਸੀਂ ਆਪਣਾ ਸ਼ਹਿਰ ਹੈਗਾ ਸੁਲਤਾਨਪੁਰ ਲੋਧੀ, ਪਿੰਡ ਕਬੀਰਪੁਰ ਆ ਭਾਜੀ। ਤੇ ਘਟਨਾ ਇਹ ਹੋਈ ਬਾਰਿਸ਼ ਕਰਕੇ ਤੇ ਮਾਂ ਪੁੱਤ ਸੀ ਦੋਨੇ ਥੱਲੇ ਚੱਕੀ ਦੇ। ਚੱਕੀ ਬਹੁਤ ਪੁਰਾਣੀ ਭਾਜੀ, ਅੱਜ ਤੋਂ ਛੱਤ ਵੀ ਇਹਦੀ ਕਾਨਿਆਂ ਦੀ ਸੀ, ਉਹ ਮੀਂਹ ਪੈਣ ਕਰਕੇ ਛੱਤ ਭਾਰੀ ਹੋ ਗਈ, ਕਾਨੇ ਗਲੇ ਪਏ ਸੀ ਤੇ ਛੱਤ ਡਿੱਗਣ ਕਾਰਨ ਉਹ ਦੋਨੇ ਮਾਂ ਪੁੱਤ ਥੱਲੇ ਆ ਗਏ। ਪਰ ਪਿੰਡ ਦਾ ਸੰਯੋਗ ਸੀ, ਸਾਰਿਆਂ ਨੇ ਹਿੰਮਤ ਮਾਰ ਕੇ ਨੀਚੋਂ ਕੱਢ ਲਏ ਭਾਜੀ। ਮਾਤਾ ਦੇ ਸੱਟ ਲੱਗੀ ਆ, ਬੇਟੇ ਦੇ ਵੀ ਸੱਟ ਲੱਗੀ ਆ, ਪਰ ਇੰਨਾ ਵੀ ਬਚਾਅ ਹੋ ਗਿਆ, ਨੁਕਸਾਨ ਨਹੀਂ ਕੋਈ ਹੋਇਆ ਇੰਨਾ ਉਹਨਾਂ ਦਾ। ਤੇ ਬਾਕੀ ਸੰਗਤ ਨੂੰ ਇਹ ਬੇਨਤੀ ਆ ਵੀ ਵਿਚਾਰੇ ਮਾਤੜ ਹੈਗੇ ਆ, ਜੇ ਕੋਈ ਇਹਨਾਂ ਦੀ ਸਹਾਇਤਾ ਕਰ ਸਕਦਾ ਤੇ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਦੇਖੋ, ਆ ਪਿੰਡ ਕਬੀਰਪੁਰ ਅਸੀਂ ਪਹੁੰਚੇ ਹਾਂ। ਸਾਨੂੰ ਥੋੜਾ ਜਿਹਾ ਚਿਰ ਹੀ ਆ ਪਹਿਲਾਂ, 15-20 ਮਿੰਟ ਪਹਿਲਾਂ ਹੀ ਪਤਾ ਲੱਗਾ, 15 ਕੁ ਮਿੰਟ ਪਹਿਲਾਂ ਕਿਸੇ ਨੇ ਇੱਥੋਂ ਵੀਡੀਓ ਪਾਈ ਕਿ ਇਹ ਹੈਗਾ ਆਰਾ ਤੇ ਆਟਾ ਚੱਕੀ ਹੈ, ਇਹਦੇ ਤੇ ਕਾਨਿਆਂ ਵਾਲੀ ਤੇ ਬਾਲਿਆਂ ਵਾਲੀ ਛੱਤ ਸੀਗੀ ਤੇ ਇਹਦੇ ਵਿੱਚ ਪ੍ਰਕਾਸ਼ ਕੌਰ ਤੇ ਇੱਕ ਲੜਕਾ ਸੀਗਾ, ਉਹ ਛੱਤ ਡਿੱਗਣ ਕਰਕੇ ਜ਼ਖਮੀ ਹੋਏ ਨੇ। ਸੋ ਮੈਂ ਉਸੇ ਵੇਲੇ ਹੀ ਐਂਬੂਲੈਂਸ ਤੇ ਭੇਜ ਦਿੱਤੀ ਸੀਗੀ ਤੇ ਹੁਣ ਅਸੀਂ ਮੌਕੇ ਤੇ ਆਏ ਆ ਤੇ ਬੀਬੀ ਜਿਹੜੀ ਪ੍ਰਕਾਸ਼ ਕੌਰ ਹੈ, ਉਹਨੂੰ ਹੁਣ ਸਿਵਲ ਹਸਪੀਟਲ ਅਸੀਂ ਭੇਜ ਰਹੇ ਹਾਂ। ਤੇ ਇਹ ਛੱਤ ਦੇਖਣ ਨੂੰ ਲੱਗਦਾ ਕਿ ਬੜੀ ਮਾੜੀ ਹੈ, ਪੁਰਾਣੀ ਛੱਤ ਹੈ, ਬਾਲੇ ਨੇ ਤੇ ਕਾਨੇ ਨੇ। ਸੋ ਇਹ ਡਿੱਗੀ ਹੈ ਤੇ ਅਸੀਂ ਆ 10-15 ਮਿੰਟਾਂ ਦੇ ਵਿੱਚ ਹੀ ਐਂਬੂਲੈਂਸ 'ਚ ਹੁਣ ਭੇਜ ਰਹੇ ਹਾਂ ਅਸੀਂ।